Jalandhar ਪੁਲਿਸ ਨੇ ਸ਼ਹਿਰ ਵਿੱਚ ਕੀਮਤੀ ਸਮਾਨ ਚੋਰੀ ਕਰਨ ਵਾਲੇ ਚਾਰ ਮੁਲਜ਼ਮਾਂ ਨੂੰ ਕੀਤਾ ਕਾਬੂ। ਇਸ ਸਬੰਧੀ ਜਲੰਧਰ ਪੁਲਿਸ ਨੇ ਦੱਸਿਆ ਕਿ ਪਵਨੀਤ ਥਿੰਦ ਪੁੱਤਰ ਮਨਮੋਹਨ ਥਿੰਦ ਨੇ Jalandhar ਕੈਂਟ ਰੋਡ ਤੇ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਸੀ ਕਿ ਕੁਝ ਅਣਪਛਾਤੇ ਵਿਅਕਤੀ ਉਸ ਦੇ ਘਰ ਅੰਦਰ ਦਾਖਲ ਹੋ ਕੇ ਘੜੀਆਂ, ਪੈਸੇ ਅਤੇ ਹੋਰ ਸੋਨੇ ਦੀਆਂ ਮੁੰਦਰੀਆਂ ਚੋਰੀ ਕਰਕੇ ਲੈ ਗਏ। ਤਫਤੀਸ਼ ਦੌਰਾਨ ਪੁਲਿਸ ਨੇ ਦੱਸਿਆ ਕਿ ਗੁੱਡੂ ਪੁੱਤਰ ਸੂਰਜੀ ਵਾਸੀ ਅਰਜਨ ਪੁੱਤਰ ਰਜਿੰਦਰ ਵਾਸੀ ਨੇੜੇ ਬਾਬਾ ਚਿਕਨ ਜੌਹਲ ਮਾਰਕੀਟ, ਮਾਡਲ ਟਾਊਨ, Jalandhar ਨੂੰ ਗ੍ਰਿਫਤਾਰ ਕਰ ਲਿਆ ਹੈ। ਪੁਲਿਸ ਨੇ ਮੁਲਜ਼ਮਾਂ ਕੋਲੋਂ ਛੇ ਘੜੀਆਂ, ਦੋ ਮੋਬਾਈਲ ਫੋਨ ਬਰਾਮਦ ਕੀਤੇ ਹਨ। ਪੁੱਛਗਿੱਛ ਦੌਰਾਨ ਮੁਲਜ਼ਮਾਂ ਨੇ ਕਿਊਰੋ ਮਾਲ Jalandhar ਨੇੜੇ ਸੁਨਿਆਰਾ ਚੱਡਾ ਜਵੈਲਰ ਨੂੰ ਸੋਨੇ ਦੀਆਂ ਤਿੰਨ ਮੁੰਦਰੀਆਂ ਵੇਚਣ ਦੀ ਗੱਲ ਕਬੂਲ ਕੀਤੀ ਹੈ। Jalandhar ਥਾਣਾ ਡਿਵੀਜ਼ਨ ਨੰਬਰ ਸੱਤ ਦੀ ਪੁਲਿਸ ਨੇ ਮੁਲਜ਼ਮਾਂ ਖਿਲਾਫ ਐਫ ਆਈ ਆਰ ਦਰਜ ਕਰਕੇ ਮਾਮਲੇ ਦੀ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਹੈ। Bureau report, Jalandhar Breeze T V.
ਅਹ ਮਿਤੀ ਉਨੱਤੀ ਜੁਲਾਈ ਨੂੰ ਥਾਣਾ ਡਿਵੀਜ਼ਨ ਸੱਤ ਵਿੱਚ ਐਫ ਆਈ ਆਰ ਨੰਬਰ ਅੱਸੀ ਦਰਜ ਹੋਈ ਸੀ ਚੋਰੀ ਦੀ, ਜਿਹਦੇ 'ਚ ਕਾਰਵਾਈ ਕਰਦੇ ਹੋਇਆਂ ਐਸ ਐਚ ਓ ਡਿਵੀਜ਼ਨ ਸੱਤ ਨੇ ਨੌਂ ਤਰੀਕ ਨੂੰ ਚਾਰ ਦੋਸ਼ੀ ਚੋਰ ਇਹਦੇ 'ਚ ਅਰੈਸਟ ਕੀਤੇ ਆ, ਜਿਨ੍ਹਾਂ ਕੋਲੋਂ ਛੇ ਘੜੀਆਂ, ਦੋ ਮੋਬਾਈਲ ਫੋਨ ਰਿਕਵਰ ਕੀਤੇ। ਉਦੋਂ ਬਾਅਦ ਉਹਨਾਂ ਦਾ ਰਿਮਾਂਡ ਹਾਸਲ ਕੀਤਾ। ਦੌਰਾਨੇ ਰਿਮਾਂਡ ਉਹਨਾਂ ਤੋਂ ਚੋਰੀਸ਼ੁਦਾ ਜਿਹੜਾ ਸੋਨਾ ਸੀ, ਤਿੰਨ ਰਿੰਗ ਸੀਗੀਆਂ, ਉਹ ਰਿੰਗ ਜਿਹੜੇ ਸੁਨਿਆਰੇ ਨੂੰ ਵੇਚਿਆ ਸੀ, ਉਹ ਸੁਨਿਆਰੇ ਨੂੰ ਵੀ ਰਿਕਵਰ ਕਰ ਲਿਆ, ਉਹਨੂੰ ਵੀ ਅਰੈਸਟ ਕਰ ਲਿਆ ਮੁਕੱਦਮੇ 'ਚ, ਤੇ ਉਹਦੇ ਪਾਸੋਂ ਤਿੰਨ ਸੋਨੇ ਦੀਆਂ ਰਿੰਗ ਬਰਾਮਦ ਹੋ ਚੁੱਕੀਆਂ। ਹਜੇ ਇਹਨਾਂ ਪਾਸੋਂ ਹੋਰ ਪੁੱਛਗਿੱਛ ਜਾਰੀ ਹੈ। ਆਸ ਹੈ ਵੀ ਸ਼ਾਇਦ ਇਹਨਾਂ ਤੋਂ ਹੋਰ ਰਿਕਵਰੀ ਵੀ ਹੋ ਜਾਵੇ।